ਆਹ ਟਾਇਲ ਹੁੰਦੀ ਆ ਬਈ ਕੋਠਿਆਂ 'ਚ ਲਾਉਣ ਵਾਸਤੇ। ਬਈ ਆਹ ਟਾਇਲ ਕਿੱਥੇ ਲੁਕੋਈ ਪਈ ਸੀ?
ਇਹ ਵੀ ਪਿਆ ਬਈ, ਵਾਧੂ ਸਟਾਕ ਪਿਆ, ਜਿੰਨਾ ਮਰਜ਼ੀ ਲੈ ਲਓ।
ਇਹਦਾ ਸਾਈਜ਼ ਬਹੁਤ ਵੱਡਾ ਹੈ।
ਛੇ ਚਾਰ ਦਾ ਸਾਈਜ਼ ਹੈ ਇਹ, ਤੁਹਾਨੂੰ ਐਂ ਲੱਗੂ ਵੀ ਟਾਹਲੀ ਨਹੀਂ ਲੱਗਿਆ ਪਿਆ।
ਹੂੰ
ਆ ਜਾਓ, ਤੁਹਾਨੂੰ ਇਹਦੇ ਨਾਲ ਦਾ ਡਿਜ਼ਾਈਨ ਇਹ ਚ ਮਿਲ ਜਾਣਗੇ ਜੀ।
ਇਹ 'ਚ ਡਿਜ਼ਾਈਨ ਡਿਜ਼ਾਈਨ ਕਿੰਨੇ ਕੁ ਮਿਲ ਜਾਂਦੇ ਆ ਬਾਈ?
ਆ ਜਾਓ, ਤੁਹਾਨੂੰ ਡਿਜ਼ਾਈਨ ਦਿਖਾ ਦਿੰਦੇ ਹਾਂ ਇਹ 'ਚ ਆਪਾਂ।
ਇਹ 'ਚ ਦਿਖਾਓ ਡਿਜ਼ਾਈਨ। ਇਹਨੂੰ ਕਹਿੰਦੇ ਆ ਕੋਠੀ 'ਚ ਲਾਉਣ ਵਾਲੀ ਟਾਇਲ।
ਜਿੰਨਾ ਮਰਜ਼ੀ ਮਾਲ ਲੈ ਲਓ ਜੀ ਇਹ ਚ।
ਹਾਂਜੀ।
ਪ੍ਰੀਮੀਅਮ ਦਾ ਮਾਲ ਹੈ, ਛੇ ਚਾਰ ਦਾ ਸਾਈਜ਼ ਹੈ ਜੀ।
ਨਹੀਂ, ਆਹ ਉਹੀ ਟਾਇਲ ਹੈ ਬਾਈ?
ਉਹੀ ਟਾਇਲ ਹੈ ਜੀ।
ਇਹਦੀ ਸ਼ਾਈਨਿੰਗ ਬਹੁਤ ਹੈ ਬਾਈ।
ਤੇਤੀ ਰੁਪਈਆਂ ਤੋਂ ਸਟਾਰਟ ਹੋ ਜੂਗੀ ਜੀ ਇਹ, ਪੂਰਾ ਗਿਫਟ ਰੇਟ ਹੈ ਤੇਤੀ ਰੁਪਈਏ।
ਤੇਤੀ ਰੁਪਏ।
ਤੇਤੀ ਰੁਪਈਏ, ਪੰਜਾਬ ਦੇ ਵਿੱਚ ਤੁਹਾਨੂੰ ਸੱਠ ਪੈਂਹਠ ਰੁਪਈਆਂ ਤੋਂ ਘੱਟ ਨਹੀਂ ਮਿਲਣੀ ਇਹ।
ਕਮਰੇ 'ਚ ਚਾਰ ਹੀ ਲੱਗਣਗੀਆਂ ਤਾਂ ਬਾਈ।
ਚਾਰ ਕੁ ਪੀਸ ਲੱਗਣਗੇ ਜੀ ਕਮਰੇ ਦੇ ਵਿੱਚ। ਜੁਆਇੰਟਲੈਸ ਟਾਇਲ ਹੈ, ਜੋੜ ਕੇ ਲਾਓ ਇਹਨੂੰ।
ਡਿਜ਼ਾਈਨ ਹੋਰ ਲੈਣਾ ਹੋਵੇ?
ਡਿਜ਼ਾਈਨ ਇਹਦੇ ਵਿੱਚ ਆ ਵੀ ਡਿਜ਼ਾਈਨ ਬਹੁਤ ਸੋਹਣਾ ਜੀ, ਹੋਰ ਡਿਜ਼ਾਈਨ ਵੀ ਮਿਲ ਜੂ।
ਹੂੰ
ਡਿਜ਼ਾਈਨਾਂ ਦੀ ਕੋਈ ਦਿੱਕਤ ਨਹੀਂ ਜੀ। ਆ ਵੀ ਡਿਜ਼ਾਈਨ ਬਹੁਤ ਸੋਹਣਾ ਆ ਗਿਆ ਜੀ।
ਇਹ ਜਿਵੇਂ ਡਬਲ ਚਾਰਜ, ਸਿੰਗਲ ਚਾਰਜ ਹੁੰਦੀ ਹੈ ਉਹ ਕਿਵੇਂ?
ਇਹ ਹੈਵੀ ਡਿਊਟੀ ਟਾਇਲ ਹੈ ਜੀ, ਇਹਦੇ ਮੂਹਰੇ ਸਾਰਾ ਕੁਝ ਹੀ ਫੇਲ ਹੈ।
ਹੈਵੀ ਡਿਊਟੀ ਵਧੀਆ।
ਹੋਲਸੇਲ ਦਾ ਕੰਮ ਹੈ ਜੀ, ਸਟਾਕ ਆਪਾਂ ਇਕੱਠਾ ਚੱਕਦੇ ਹਾਂ ਫੈਕਟਰੀਆਂ ਤੋਂ।
ਹੂੰ
ਹੈ ਮਹਿੰਗੀ ਊਂ ਬਾਜ਼ਾਰ ਦੇ ਵਿੱਚ ਸੱਤਰ ਰੁਪਈਏ ਰੇਟ ਹੈ ਛੇ ਬਈ ਚਾਰ ਦਾ, ਆਪਾਂ ਤੇਤੀ ਰੁਪਈਆਂ ਤੋਂ ਹੀ ਸ਼ੁਰੂ ਕਰ ਦਾਂਗੇ।
ਇਹਦਾ ਹੀ ਸੱਤਰ ਰੁਪਏ ਟਾਇਲ। ਵੱਡੀ ਫੈਕਟਰੀ ਹੈ ਭੁੱਚੋ ਮੰਡੀ ਦੇ ਵਿੱਚ।
ਭੁੱਚੋ ਮੰਡੀ।
ਨੰਬਰ ਬਾਈਆਂ ਦੀ ਵੀਡੀਓ ਵਿੱਚ ਚੱਲੀ ਜਾਂਦੇ ਆ, ਕਿਸੇ ਨੇ ਮੰਗਵਾਉਣੀ ਹੈ। ਆਹ ਵੱਡਾ ਸਾਈਜ਼ ਲੈ ਲਓ, ਚਾਹੇ ਦੋ ਬਾਈ ਚਾਰ ਲੈ ਲਓ, ਇੱਕ ਬੱਤੀ ਚੌਂਹਠ ਹੁੰਦਾ ਨਾ ਬਾਈ।
ਬੱਤੀ ਚੌਂਹਠ ਲੈ ਲਓ, ਛੇ ਚਾਰ ਲੈ ਲਓ, ਦੋ ਬਈ ਦੋ, ਸਾਈਜ਼ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਸਾਰੇ ਸਾਈਜ਼ ਆ।
ਡਿਜ਼ਾਈਨ 'ਚ ਸਾਰੇ ਫੁੱਲ ਡਿਜ਼ਾਈਨ ਮਿਲਣ।